ਹੈਂ ਨਹੀਂ।
ਮੈਂ ਗਰੁੱਪ 'ਚ ਪਾਵੇਂਗਾ?
ਕਿਹੜੇ ਗਰੁੱਪ 'ਚ?
ਹੈਂ?
ਕਿਹੜੇ 'ਚ?
ਚਾਰ ਪੰਜ ਗਰੁੱਪ 'ਚ।
ਕੀ ਪਾਉਣਾ?
ਆ ਫੋਟੋ।
ਕਿਹੜੀ ਫੋਟੋ?
ਯਾਰਾਂ ਦੀ।
ਯਾਰ ਕੌਣ ਆ?
ਹਮ ਲੋਕ।
ਕੀ ਲੋਕ?
ਹਮ ਲੋਕ।
ਇਹਦੇ ਵਿੱਚ ਬੋਲ।
ਆਮ ਲੋਕ।
ਕੀ ਹੋ, ਕੀ ਹੋ ਤੁਸੀਂ?
ਅਸੀਂ ਅਸੀਂ ਅਰੁਣਦਾਸੀ ਦੇ ਇੱਕ।
ਹਾਂ। ਸੁਨਿਆਰ ਕਹਿੰਦਾ ਸੀ।
ਹੈਂ?
ਕਹਿੰਦਾ ਸੁਨਿਆਰ ਕਹਿੰਦਾ ਸੀ।
ਆਹੋ ਯਾਰ।
ਹੈਂ?
ਯਾਰ।
ਸੁਨਿਆਰ ਨਹੀਂ ਤੁਸੀਂ?
ਨਾ।
ਹੈਂ?
ਸੁਨਿਆਰ ਤਾਂ ਉਹ ਹੁੰਦੇ ਨੇ ਜਿਹੜੇ ਮੁੰਦਰੀ ਮੁੰਦਰੇ ਪਾਉਂਦੇ ਨੇ।
ਆਹ ਤੇਰਾ ਯਾਰ ਆ ਗਿਆ।
ਆ ਕਾ ਆ ਗਿਆ ਯਾਰ।
ਇਹਦੇ ਵਿੱਚ ਦੱਸ ਕੀ ਆ? ਆ ਤੂੰ ਗੂਠੇ ਧੋ ਲਈ ਫਿਰ। ਓਏ ਹੈਂ? ਓਏ, ਇਹ ਤਾਂ ਗੂਠੇ ਧੋ ਲਈ ਫਿਰ। ਕੀ ਹੈਂ?
ਦੋ ਹੀ ਹੋਣਗੇ ਫਿਰ। ਦੋ ਹੀ ਹੋਣਗੇ।
ਤੂੰ ਕਹਿੰਦਾ ਭੱਜ ਗਿਆ ਸੀ ਕਹਿੰਦਾ ਘਰੋਂ। ਹੈਂ ਮੰਤਰੀ? ਹੈਂ?
ਪਾਚਾ ਵਾਕਈ ਕਰਦਾ।
ਵਾਕਈ ਕਰ ਉਮਰ ਆ। ਹੂੰ?
ਹੈ?
ਉਮਰ ਆ।
ਕੀ?
ਵਾਕੇ ਕਰਨ ਦੀ ਉਮਰ ਆ ਜਿਹੜੀ ਤਾਂ ਲੰਘ ਗਈ।
ਨਹੀਂ, ਜਦੋਂ ਲਫੇੜੇ ਪੈਂਦੇ ਨੇ ਫਿਰ ਹੋਰ ਹੁੰਦੀ ਆ।
ਹੈਂ, ਜਿਹੜੀ ਤਾਂ ਲੰਘ ਗਈ। ਹੈਂ? ਉਹ
ਬਾਹਲੇ ਵਾਕੇ ਆਉਂਦੇ ਲੈ ਲੈ।
ਜਿਹੜੀ ਤਾਂ ਲੰਘ ਗਈ।
ਆ ਜਾ।